ਸਿੱਖ ਕੌਮ ਦੇ ਕਈ ਪਾਠੀ ਕੁਝ ਪੈਸਿਆਂ ਦੇ ਲਾਲਚ ਖਾਤਰ ਹੀ ਖੁਦ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣ ਤੇ ਲੱਗੇ ਹੋਏ ਹਨ। ਤਾਜ਼ਾ ਮਾਮਲਾ ਹੈ ਰੋਪੜ ਦਾ, ਜਿੱਥੋਂ ਦੇ ਪਿੰਡ ਕੋਟਲਾ ਨਿਹੰਗ ਦੇ ਇੱਕ ਪਾਠੀ ਸਿੰਘ ਵੱਲੋਂ ਸਭ ਕੁਝ ਜਾਣਦੇ ਹੋਏ ਵੀ ਇੱਕ ਬਿਊਟੀ ਪਾਰਲਰ ਦੇ ਉਦਘਾਟਨ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਬਿਊਟੀ ਪਾਰਲਰ ਵਿੱਚ ਰੱਖੇ ਅਤੇ ਪਾਠੀ ਸਿੰਘ ਵੱਲੋਂ ਪਹਿਲਾਂ ਤਾਂ ਅਰਦਾਸ ਕੀਤੀ ਗਈ ਕਿ ਹੇ ਵਾਹਿਗੁਰੂ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਉਣ ਦਾ ਬਲ ਬਖਸ਼ਣਾ ਅਤੇ ਬਾਅਦ ਵਿੱਚ ਬਿਊਟੀ ਪਾਰਲਰ ਦੇ ਕਾਰੋਬਾਰ ਵਿੱਚ ਵਾਧਾ ਅਤੇ ਪਾਰਲਰ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਗਈ। ਜਦੋਂ ਕਿਸੇ ਵਿਅਕਤੀ ਵੱਲੋਂ ਇਸ ਦੀ ਸੂਚਨਾ ਗੁਰੂ ਭੱਠਾ ਸਾਹਿਬ ਦੇ ਪ੍ਰਬੰਧਕੀ ਕਮੇਟੀ ਨੂੰ ਦਿੱਤੀ ਗਈ ਤਾਂ ਉਹ ਕੁਝ ਸਿੰਘਾਂ ਨੂੰ ਨਾਲ ਲੈ ਕੇ ਪਾਰਲਰ ਵਿੱਚ ਆਏ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਗੁਰਦੁਆਰਾ ਸਾਹਿਬ 'ਚ ਵਾਪਸ ਭੇਜਿਆ। ਗੁਰਦੁਆਰਾ ਭੱਠਾ ਸਾਹਿਬ ਦੇ ਮੈਨੇਜਰ ਵੱਲੋਂ ਇਸ ਦੀ ਸੂਚਨਾ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਦਿੱਤੀ ਗਈ, ਜਿਸ ਦੇ ਜਥੇਦਾਰ ਸਾਹਿਬ ਵੱਲੋਂ ਹੈੱਡ ਗ੍ਰੰਥੀ ਫੂਲਾ ਸਿੰਘ ਅਤੇ ਪੰਜ ਪਿਆਰਿਆਂ ਦੀ ਇੱਕ ਟੀਮ ਜਾਂਚ ਕਰਨ ਲਈ ਪਿੰਡ ਕੋਟਲਾ ਨਿਹੰਗ ਭੇਜੀ ਗਈ। ਟੀਮ ਵੱਲੋਂ ਜਾਂਚ ਦੌਰਾਨ ਪਾਇਆ ਗਿਆ ਕਿ ਪਾਠ ਕਰਾਉਣ ਵਾਲੀ ਬਿਊਟੀ ਪਾਰਲਰ ਦੀ ਮਾਲਕਨ ਸਿੱਖ ਰਹਿਤ ਮਰਿਆਦਾ ਤੋਂ ਅਣਜਾਣ ਸੀ।
ਭਾਈ ਬਚਿੱਤਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਏ।
ਇੱਥੇ ਉਹ ਕਾਹਦਾ ਪ੍ਰੋਗਰਾਮ ਹੈ ਜੀ ਅੱਜ?
ਇਹ ਦੁਕਾਨ ਦਾ ਉਦਘਾਟਨ ਸੀ
ਕਿਹੜੀ ਦੁਕਾਨ ਹੈ ਜੀ?
ਤੇ ਆਪਣਾ ਪਾਰਲਰ ਦੀ।
ਹੈ ਜੀ?
ਪਾਰਲਰ ਦੀ।
ਪਾਰਲਰ ਦੀ ਦੁਕਾਨ ਦਾ ਉਦਘਾਟਨ ਹੈ ਜੀ। ਅੱਛਾ ਜੀ। ਨਹੀਂ, ਤੁਸੀਂ ਕਿਸੇ ਤੋਂ ਪੁੱਛਿਆ ਪਹਿਲਾਂ? ਤੁਸੀਂ ਕਿਸੇ ਤੋਂ, ਪ੍ਰਬੰਧ ਪ੍ਰਬੰਧਕ ਕਮੇਟੀ ਤੋਂ ਕਿਸੇ ਤੋਂ ਕਿਸੇ ਤੋਂ ਪੁੱਛਿਆ ਨਹੀਂ ਹੈਗਾ ਵੀ ਪਾਠ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਇੱਥੇ?
ਨਹੀਂ ਜੀ।
ਤੇ ਕਿਸੇ ਸ਼ਰਾਰਤੀ ਅਨਸਰ ਨੇ ਕਰਤੀ ਹੋਣੀ ਸ਼ਿਕਾਇਤ, ਤੇ ਗੁਰਦੁਆਰੇ ਵਾਲੇ ਆਏ ਸੀਗੇ ਅ, ਮ, ਬਾਬਾ ਜੀ ਹੋਣੀ, ਤੇ ਆ ਕੇ ਉਹਨਾਂ ਨਾਲ ਉਹਨਾਂ ਨਾਲ ਗੱਲਬਾਤ ਹੋਈ ਆਪਣੀ, ਤੇ ਕੋਈ ਮਤਲਬ ਇਦਾਂ ਦੀ ਕੋਈ ਲੜਾਈ ਝਗੜੇ ਵਾਲੀ ਗੱਲ ਨਹੀਂ, ਆਪਣਾ ਸਾਰਾ ਫੈਸਲਾ ਹੋ ਗਿਆ ਤੇ ਉਹਨਾਂ ਤੋਂ ਸੋਰੀ ਫੀਲ ਕਰ ਲਈ ਅਸੀਂ। ਬਾਕੀ ਹੁਣ ਦੇਖੋ ਕੀ ਬਣਦਾ ਜੀ ਅੱਗੇ, ਆਪਣਾ ਸਾਰਾ ਕੰਮ ਸੁਲਝਿਆ ਵਾ ਮਾਮਲਾ ਜੀ ਹੁਣ।
ਪੌਜ਼ ਕਰਿਓ। ਹਾਂਜੀ।
ਇੱਕ ਗੱਲ ਇਹ ਸੀਗੀ ਜੀ, ਸਾਨੂੰ ਨੋਰਮਲੀ ਆਮ ਬੰਦੇ ਨੂੰ ਇਹ ਗੱਲ ਦਾ ਪਤਾ ਨਹੀਂ ਹੁੰਦਾ ਕਿ ਹਾਂ ਇੱਦਾਂ ਦੀ ਬਿਊਟੀ ਪਾਰਲਰ 'ਚ ਮਤਲਬ ਕਿ ਆਪਾਂ ਪਾਠ ਕਰਾ ਸਕਦੇ ਆ ਜਾਂ ਨਹੀਂ। ਇਹ ਗੁਰਦੁਆਰੇ ਵਾਲਿਆਂ ਨੂੰ ਅਲਰਟ ਕਰਨਾ ਚਾਹੀਦਾ। ਜਦੋਂ ਅਸੀਂ ਮਹਾਰਾਜ ਦਾ ਸਰੂਪ ਉੱਥੇ ਲੈਣ ਗਏ ਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀਗਾ ਕਿ ਹਾਂਜੀ, ਬਿਊਟੀ ਪਾਰਲਰ 'ਚ ਪਾਠ ਅਲਾਊਡ ਨਹੀਂ ਹੈਗਾ, ਕਿ ਤੁਸੀਂ ਪਾਠ ਕਰਵਾ ਨਹੀਂ ਸਕਦੇ, ਕਿਉਂਕਿ ਨੋਰਮਲੀ ਬੰਦੇ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੁੰਦਾ। ਮੇਨ ਗੱਲ ਆ ਗੁਰਦੁਆਰਾ ਪ੍ਰਬੰਧ- ਪ੍ਰਬੰਧਕ ਕਮੇਟੀ ਦੀ ਇਹ ਅ, ਕਾਰਵਾਈ ਬਣਦੀ ਆ ਕਿ ਮਹਾਰਾਜ ਦਾ ਸਰੂਪ ਗੁਰਦੁਆਰੇ ਤੋਂ ਨਾ ਲੈ ਕੇ ਜਾਣ ਦਿੱਤਾ ਜਾਵੇ, ਜੇ ਇੱਦਾਂ ਦੀ ਗੱਲ ਹੋਵੇ ਨਾ, ਇਹ ਗੱਲ ਚਾਹੀਦੀ ਹੈ ਜੀ ਆਪਾਂ ਨੂੰ।
ਇਹਦੇ ਤੇ ਕੀ ਕਹਿ ਕੇ ਜਾਓਗੇ?
ਨਹੀਂ, ਉਹਨਾਂ ਨਾਲ ਕੋਈ ਗੱਲ ਨਹੀਂ ਜੀ ਹੋਈ। ਉਹ ਤਾਂ ਕਹਿੰਦੇ ਸੀਗੇ ਕਿ ਇੱਥੇ ਪਾਠ ਨਹੀਂ ਕਰਵਾਉਣਾ ਇੱਦਾਂ, ਤੇ ਅਸੀਂ ਸੋਰੀ ਫੀਲ ਕਰ ਲਈ।
ਇੱਕ ਬਿਊਟੀ ਪਾਰਲਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕਰਨ ਦਾ ਮਾਮਲਾ ਸਾਹਮਣੇ ਆਇਆ ਹੈਗਾ। ਤੁਹਾਡੇ ਧਿਆਨ ਵਿੱਚ ਕੀ ਮਾਮਲਾ ਹੈ ਜੀ ਤੇ ਹੁਣ ਕੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਭਾਈ ਵਿਕਰਮ ਸਿੰਘ, ਜੋ ਕਿ ਗੁਰਦੁਆਰਾ ਸ਼ਹੀਦ ਭਾਈ ਬਚਿੱਤਰ ਸਿੰਘ ਜੀ ਦੇ ਪਾਵਨ ਸਥਾਨ ਤੇ ਕੋਟਲਾ ਨਿਹੰਗ ਖਾਂ ਵਿਖੇ ਸੇਵਾ ਨਿਭਾ ਰਿਹਾ ਹੈ, ਉਸ ਗ੍ਰੰਥੀ ਸਿੰਘ ਨੇ ਬਿਨਾਂ ਕਿਸੇ ਪੁੱਛ ਪੜਤਾਲ ਤੋਂ, ਬਿਨਾਂ ਕਿਸੇ ਇਨਕੁਆਰੀ ਤੋਂ ਹੀ ਪਰਿਵਾਰ ਦੇ ਕਹਿਣ ਤੇ ਕਿ ਅਸੀਂ ਆਪਣੀ ਇੱਕ ਦੁਕਾਨ ਦਾ ਉਦਘਾਟਨ ਕਰਨਾ ਹੈ, ਪਰ ਉਹਨੇ ਕੋਈ ਇਨਕੁਆਰੀ ਨਹੀਂ ਕੀਤੀ ਕਿ ਉਹ ਦੁਕਾਨ ਕਾਹਦੀ ਹੈ। ਬਿਨਾਂ ਇਨਕੁਆਰੀ ਕੀਤਿਆਂ ਤੋਂ ਸਤਿਗੁਰਾਂ ਦਾ ਪਾਵਨ ਸਰੂਪ ਦੇ ਦਿੱਤਾ ਔਰ ਪਰਿਵਾਰ ਨੇ ਕਿਹਾ ਕਿ ਸਾਡੇ ਕੋਲੇ ਆਪਣਾ ਹੀ ਗ੍ਰੰਥੀ ਸਿੰਘ ਆ, ਉਹ ਪਾਠ ਕਰੇਗਾ। ਔਰ ਉਸ ਸਮੇਂ ਗ੍ਰੰਥੀ ਸਿੰਘ ਨੇ ਜਦੋਂ ਮਹਾਰਾਜ ਦਾ ਸਰੂਪ ਦਿੱਤਾ ਤੇ ਉੱਥੇ ਕਿਸੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਬਾਅਦ ਵਿੱਚ ਉਹ ਕੋਟਲਾ ਨਿਹੰਗ ਖਾਂ ਦੇ ਅਸਥਾਨ ਤੇ ਪਾਵਨ ਸਰੂਪ ਬਿਰਾਜਮਾਨ ਕਰਕੇ ਗਏ। ਇਹ ਸਾਰੀ ਗੱਲ ਦਾ ਪਤਾ ਲੱਗਿਆ ਕਿ ਉਹ ਇੱਕ ਬਿਊਟੀ ਪਾਰਲਰ ਦੇ ਉੱਪਰ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਗਿਆ ਔਰ ਇਹ ਖਬਰ ਗੁਰਦੁਆਰਾ ਭੱਠਾ ਸਾਹਿਬ ਦੇ ਮੈਨੇਜਰ ਸਰਦਾਰ ਅਮਰਜੀਤ ਸਿੰਘ ਜੀ ਨੇ ਫੋਨ ਦੇ ਉੱਪਰ ਦਾਸ ਨੂੰ ਅਤੇ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹਨਾਂ ਨੂੰ ਸੂਚਿਤ ਕੀਤਾ। ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੇ ਦਾਸ ਨੂੰ, ਪੰਜ ਪਿਆਰੇ ਸਾਹਿਬਾਨ ਜੀ ਨੂੰ ਇਸ ਥਾਂ ਦੇ ਉੱਪਰ ਔਰ ਇਸ ਪੜਤਾਲ ਕਰਨ ਦੇ ਲਈ ਭੇਜਿਆ ਕਿ ਤੁਸੀਂ ਜਾ ਕਰਕੇ ਸਾਰੀ ਘੋਖ ਪੜਤਾਲ ਕਰੋ। ਔਰ ਜੋ ਇਹਦੇ ਵਿੱਚ ਬਹੁਤਾਤ ਦੇ ਵਿੱਚ ਜਦੋਂ ਪੜਤਾਲ ਕੀਤੀ ਗਈ, ਵੇਖਿਆ ਗਿਆ ਕਿ ਗ੍ਰੰਥੀ ਸਿੰਘ ਜ਼ਿਆਦਾਤਰ ਜ਼ਿੰਮੇਵਾਰ ਹੈ, ਕਿਉਂਕਿ ਉਹਨੇ ਬਿਨਾਂ ਕਿਸੇ ਘੋਖ ਪੜਤਾਲ ਤੋਂ ਹੀ ਸਤਿਗੁਰਾਂ ਦਾ ਪਾਵਨ ਸਰੂਪ ਦਿੱਤਾ ਹੈ। ਔਰ ਜਿਸ ਗ੍ਰੰਥੀ ਨੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਇਹਦੇ ਵਿੱਚ ਉਹ ਵੀ ਦੋਸ਼ੀ ਪਾਇਆ ਜਾਂਦਾ ਹੈ। ਔਰ ਇਹ ਸਾਰੀ ਇਨਕੁਆਇਰੀ ਜੋ ਕਰ ਰਹੇ ਹਾਂ ਔਰ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਨੂੰ ਦਿੱਤੀ ਜਾਵੇਗੀ ਔਰ ਉਹ 'ਤੇ ਜਾ ਕਰਕੇ ਪੰਜ ਪਿਆਰੇ ਸਾਹਿਬਾਨ ਜੀ ਦੇ ਨਾਲ, ਮਾਨਯੋਗ ਸਿੰਘ ਸਾਹਿਬ ਜੀ ਦੇ ਨਾਲ ਬੈਠਕ ਕਰਕੇ ਇਹ ਸਾਰੇ ਮਸਲੇ ਨੂੰ ਵਿਚਾਰ ਕੇ ਜੋ ਅਗਲਾ ਪ੍ਰੋਗਰਾਮ ਹੋਵੇਗਾ ਔਰ ਜੋ ਇਹ ਗ੍ਰੰਥੀ ਸਿੰਘ ਦੇ ਸੰਬੰਧ ਦੇ ਵਿੱਚ ਅੱਗੇ ਵਿਚਾਰਾਂ ਹੋਣਗੀਆਂ, ਉਹ ਮਾਨਯੋਗ ਸਿੰਘ ਸਾਹਿਬ ਜੀ ਦੇ ਨਾਲ ਵਿਚਾਰ ਕਰਕੇ ਹੀ ਅੱਗੇ ਉਸ ਦਾ ਫੈਸਲਾ ਸੁਣਾਇਆ ਜਾਵੇਗਾ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।